ਬਾਬਾ ਜੀ ਮਹਾਰਾਜ ਨੂੰ ਕਹਿੰਦੇ ਮਹਾਰਾਜ ਸਾਰੇ ਸਾਧਾਂ ਨੇ ਕੋਈ ਨਾ ਕੋਈ ਕਰਾਮਾਤ ਦਿਖਾਈ ਦਿੱਤੀ ਐ ਅਭੀ ਜੀਵਿਕਾ ਤੇ ਕਿਰਪਾ ਕਰ ਦਿਓ ਤੇ ਮਹਾਰਾਜ ਹੁਣੇ ਪਤਾ ਤੂੰ ਵੀ ਜਰਾਬਾਂ ਪੈਂਦੇ ਹੁੰਦੇ ਸੀ ਕਹਿਣ ਲੱਗਿਆ ਸਾਡੀ ਜਰਾਬ ਲਾ ਦਿਓ ਉਹ ਸਿੰਘ ਵੀ ਬੜੇ ਨਰੋਏ ਸੀ ਬਾਬਾ ਮਹਿੰਦਰ ਸਿੰਘ ਜੀ ਤੇ ਹੋਰ ਵੀ ਉਹ ਜੀ ਜੋਰ ਲਾਣ ਥੱਕੇ ਮਾਰੇ ਦੀ ਜਰਾਬ ਨਹੀਂ ਰਹੀ ਕਹਿੰਦੇ ਮਾਰਾ ਇਹ ਕੀ ਹੈ ਕਹਿੰਦੇ ਵਸ ਇਹ ਹੀ ਹੈ ਜਾ ਕੇ ਪੀਤਰ ਹੈ ਅੰਤਰਾ ਜੈਸੇ ਪਾਸ ਤੈਸੇ ਵੈ ਨਾ ਜਿਹੜਾ ਬ੍ਰਹਮ ਗਿਆਨੀ ਸੰਤ ਦਾ ਪ੍ਰਮਾਤਮਾ ਦਾ ਭੇਦ ਪਾਉਂਦਾ ਹੈ ਕਹਿੰਦੇ ਉਹ ਪੁਰਸ਼ ਦੇਖਣ ਨੂੰ ਪੁਰਸ਼ ਆ ਦੋਲ ਸਿੰਘ ਤੇ ਖੂਸ਼ ਹਨੇ ਬਾਕੀ ਉਹ ਪਸ਼ੂ ਹੀ ਸੰਤਾਂ ਕੋ ਹਰ ਕੋ ਮਤ ਕੋਈ ਜਲ ਸੰਤ